ਚੇਤ ਨਰਾਤਿਆਂ ਦੇ ਚੌਥੇ ਦਿਨ ਮਾਂ ਕੁਸ਼ਮਾਂਡਾ ਦੀ ਪੂਜਾ ਹੁੰਦੀ ਹੈ। ਦਰਅਸਲ ਮਾਂ ਦੁਰਗਾ ਦੇ ਚੌਥੇ ਰੂਪ ਨੂੰ ਦੇਵੀ ਕੁਸ਼ਮਾਂਡਾ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਨਰਾਤਿਆਂ ਦੇ ਚੌਥੇ ਦਿਨ ਦੇਵੀ ਦੁਰਗਾ ਦੇ ਸਾਰੇ ਰੂਪਾਂ ਦੇ ਵਿੱਚ ਮਾਂ ਕੁਸ਼ਮਾਂਡਾ ਦੇ ਰੂਪ ਦੀ ਪੂਜਾ ਹੁੰਦੀ ਹੈ। ਮਾਂ ਕੁਸ਼ਮਾਂਡਾ ਸੂਰਜ ਦੇ ਵਾਂਗ ਚਮਕਦਾਰ ਨੇ। ਮਾਂ ਜਗਦੰਬਾ ਦੇ ਚੌਥੇ ਰੂਪ ਦਾ ਨਾਂ ਕੁਸ਼ਮਾਂਡਾ ਹੈ। ਉਹਨਾਂ ਦੇ ਕੋਲ ਕੋਮਲ ਹਾਸੇ ਕਾਰਨ ਸਾਰੀ ਕੁਸ਼ਮਾਂਡਾ ਪੈਦਾ ਕਰਨ ਕਰਕੇ ਉਹਨਾਂ ਦਾ ਨਾਂ ਕੁਸ਼ਮਾਂਡਾ ਦੇਵੀ ਰੱਖਿਆ ਗਿਆ। ਦਰਅਸਲ ਮਾਂ ਕੁਸ਼ਮਾਂਡਾ ਦੀ ਪੂਜਾ ਦੇ ਨਾਲ ਬੁੱਧੀ ਦਾ ਵਿਕਾਸ ਹੁੰਦਾ ਹੈ ਤੇ ਜੀਵਨ ਦੇ ਵਿੱਚ ਫੈਸਲਾ ਲੈਣ ਦੀ ਸ਼ਕਤੀ ਮਿਲਦੀ ਹੈ। ਮਾਂ ਕੁਸ਼ਮਾਂਡਾ ਦੀਆਂ ਅੱਠ ਬਾਹਾਂ ਨੇ ਤੇ ਇਸ ਦੇ ਲਈ ਉਹਨਾਂ ਨੂੰ ਅਸ਼ਟਭੁਜਾ ਵੀ ਕਿਹਾ ਜਾਂਦਾ ਹੈ। ਉਹਨਾਂ ਦੇ ਸੱਤ ਹੱਥਾਂ ਦੇ ਵਿੱਚ ਕਰਮਵਾਰ ਕਮੰਡਲ, ਧਨੁਸ਼, ਤੀਰ, ਕਮਲ ਫੁੱਲ, ਅੰਮ੍ਰਿਤ ਦੇ ਨਾਲ ਭਰਿਆ ਕਲਸ਼, ਚੱਕਰ ਤੇ ਗਦਾ ਹੁੰਦੇ ਨੇ। ਇਸ ਦੇ ਨਾਲ ਅੱਠਵੇਂ ਹੱਥ ਦੇ ਵਿੱਚ ਸਾਰੀਆਂ ਸਿੱਧੀਆਂ ਤੇ ਨਿਧੀ ਦੇਣ ਵਾਲੀ ਜਪਮਾਲਾ ਹੁੰਦੀ ਹੈ। ਦਰਅਸਲ ਮਾਂ ਕੁਸ਼ਮਾਂਡਾ ਦੇ ਇਸ ਰੂਪ ਦੀ ਚੌਥੇ ਨਰਾਤੇ ਤੇ ਪੂਜਾ ਕੀਤੀ ਜਾਂਦੀ ਹੈ। ਇਸ ਦਿਨ ਸਵੇਰੇ ਉੱਠ ਕੇ ਮਾਂ ਕੁਸ਼ਮਾਂਡਾ ਨੂੰ ਪੂਜਿਆ ਜਾਂਦਾ ਹੈ ਤੇ ਮਾਂ ਕੁਸ਼ਮਾਂਡਾ ਨੂੰ ਜਲ ਫੁੱਲ ਚੜਾਇਆ ਜਾਂਦਾ ਹੈ ਤੇ ਮਾਤਾ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਜੇਕਰ ਕੋਈ ਲੰਬੇ ਸਮੇਂ ਤੋਂ ਬਿਮਾਰ ਹੁੰਦਾ ਹੈ ਤਾਂ ਮਾਂ ਕੁਸ਼ਮਾਂਡਾ ਦੀ ਪੂਜਾ ਕਰਨ ਦੇ ਨਾਲ ਉਸ ਵਿਅਕਤੀ ਦੀ ਸਿਹਤ ਚੰਗੀ ਹੋ ਜਾਂਦੀ ਹੈ ਤੇ ਪੂਜਾ ਦੌਰਾਨ ਦੇਵੀ ਨੂੰ ਫੁੱਲ, ਧੂਫ, ਸੁਗੰਧੀ ਤੇ ਭੋਗ ਚੜਾਏ ਜਾਂਦੇ ਨੇ। ਪੂਜਾ ਤੋਂ ਬਾਅਦ ਮਾਂ ਕੁਸ਼ਮਾਂਡਾ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਮਾਂ ਦੇ ਜੈਕਾਰੇ ਲਾਏ ਜਾਂਦੇ ਨੇ ਤੇ ਮਾਂ ਕੁਸ਼ਮਾਂਡਾ ਦੀ ਪੂਜਾ ਦੇ ਨਾਲ ਸਰੀਰਕ ਰੋਗ ਦੂਰ ਹੋ ਜਾਂਦੇ ਨੇ। ਤਾਂ ਇਸ ਤਰ੍ਹਾਂ ਮਾਂ ਕੁਸ਼ਮਾਂਡਾ ਨੂੰ ਪੂਜਿਆ ਜਾਂਦਾ ਹੈ।